ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ, ਤੇ ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਤੁਹਾਨੂੰ ਮਿਰਚਾਂ ਦਾ ਅਚਾਰ ਪਾਉਣਾ। ਤੇ ਆਹ ਕੱਲ੍ਹ ਅਸੀਂ ਸ਼ਾਮ ਨੂੰ ਲੈ ਕੇ ਆਏ ਸੀਗੇ ਮਿਰਚਾਂ ਇੰਡੀਅਨ ਮਾਰਕੀਟ 'ਚੋਂ, ਤੇ ਇਹ ਕੌੜੀਆਂ ਵਾ, ਵੱਡੀਆਂ ਮਿਰਚਾਂ ਵਾ, ਤੇ ਇਹਨੂੰ ਆਪਾਂ ਮੋਟੀਆਂ ਮਿਰਚਾਂ ਕਹਿ ਦਿੰਦੇ ਹਾਂ। ਤੇ ਹੁਣ ਇਹ ਮੈਂ ਧੋ ਕੇ ਰੱਖਦੀ ਹਾਂ ਇੱਥੇ, ਤੇ ਸ਼ੀਸ਼ੇ ਰਾਹੀਂ ਹੁਣ ਧੁੱਪ ਆਊਗੀ ਤੇ ਸ਼ਾਮ ਨੂੰ ਆ ਕੇ ਮੈਂ ਕੰਮ ਤੋਂ ਫਿਰ ਅਚਾਰ ਪਾਉਂਗੀ। ਮੈਂ ਕਿਹਾ ਉਦੋਂ ਤੱਕ ਚੱਲ ਸੁੱਕ ਜਾਣਗੀਆਂ ਇਹ, ਤੇ ਬਾਕੀ ਫਿਰ ਆਪਾਂ ਇਹਨੂੰ ਸਾਫ਼ ਕਰਕੇ ਜਮਾਂ ਸੁਕਾ ਕੇ ਅਚਾਰ ਪਾਉਣਾ ਵਾ, ਵੀ ਜਾਂ ਜੇ ਇਹਦੇ ਵਿੱਚ ਨਮੀ ਜਿਹੀ ਰਹਿ ਜਾਂਦੀ ਹੈ ਫਿਰ ਅਚਾਰ ਖਰਾਬ ਹੋ ਜਾਂਦਾ। ਵੀ ਜੇ ਜਮਾਂ ਸੁੱਕਿਆ ਹੋਣ, ਧੁੱਪ ਲੱਗੀ ਹੋਵੇ, ਫਿਰ ਜਿੰਨਾ ਟਾਈਮ ਮਰਜ਼ੀ ਅਚਾਰ ਰੱਖ ਲਓ। ਤੇ ਹੁਣ ਨਾਲ ਹੀ ਮੈਂ ਮਸਾਲੇ ਪਾ ਚੱਲੀ ਹਾਂ ਧੁੱਪੇ, ਵੀ ਮੈਂ ਕਿਹਾ ਚਲੋ ਇਹ ਉਦੋਂ ਨੂੰ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਭੁੰਨ ਕੇ ਅਤੇ ਫਿਰ ਮਿਕਸੀ 'ਚ ਪੀਸ ਲਾਂਗੇ। ਅਤੇ ਇਹਦੇ ਵਿੱਚ ਮੈਂ ਲਿਆ ਮੇਥੇ ਅਤੇ ਸਾਬਤ ਧਨੀਆ ਲਿਆ ਵਾ, ਜੀਰਾ ਅਤੇ ਥੋੜ੍ਹੀ ਦਾਲਚੀਨੀ ਲਈ ਆ, ਅਤੇ ਜਿਹੜੀ ਰਾਈ ਆ ਹੈ ਨਾ, ਅਤੇ ਇਹ ਰਾਈ ਆ, ਇਹਨੂੰ ਨਹੀਂ ਆਪਾਂ ਭੁੰਨਣਾ, ਇਹਨੂੰ ਆਪਾਂ ਬਾਅਦ 'ਚੋਂ ਵੈਸੇ ਪਾਵਾਂਗੇ। ਅਤੇ ਜੇ ਕਾਲੀ ਮਿਰਚ ਸਾਬਤ ਆ ਤੁਹਾਡੇ ਕੋਲੇ, ਸਾਬਤ ਲੈ ਲਓ। ਮੇਰੇ ਕੋਲੇ ਇਸ ਟਾਈਮ ਸਾਬਤ ਹੈ ਨਹੀਂ ਸੀ, ਕੱਲ੍ਹ ਮੇਰੇ ਦਿਮਾਗ 'ਚ ਹੈ ਨਹੀਂ ਸੀਗਾ ਮਿਰਚ ਦਾ, ਅਤੇ ਜਦੋਂ ਹੁਣ ਮੈਂ ਇੰਡੀਅਨ ਸਟੋਰ ਤੋਂ ਜਦੋਂ ਮਿਰਚਾਂ ਲਈਆਂ ਵਾ, ਨਹੀਂ ਤਾਂ ਮੈਂ ਕਾਲੀ ਮਿਰਚ ਸਾਬਤ ਵੀ ਲੈ ਲੈਂਦੀ। ਅਤੇ ਮੇਰੇ ਕੋਲੇ ਪਾਊਡਰ ਪਾਊਡਰ ਆ, ਅਤੇ ਮੈਂ ਕਾਲੀ ਮਿਰਚ ਦਾ ਜਿਹੜਾ ਪਾਊਡਰ ਪਾਵਾਂਗੀ। ਬਾਕੀ ਨੂਣ, ਹਲਦੀ, ਤੇਲ ਇਹ ਜਦੋਂ ਆਪਾਂ ਸ਼ਾਮ ਨੂੰ ਪਾਉਣ ਲੱਗੇ ਅਤੇ ਉਦੋਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਹੁਣ ਫਿਲਹਾਲ ਤਾਂ ਮੈਂ ਇਹਨੂੰ ਕੇਰਾਂ ਧੁੱਪੇ ਰੱਖ ਚੱਲੀ ਹਾਂ, ਅਤੇ ਫਿਰ ਇਹ ਜਮਾਂ ਨਾਲ ਤਾਂ ਮਿਰਚਾਂ ਸੁੱਕ ਜਾਣਗੀਆਂ ਅਤੇ ਨਾਲੇ ਮਸਾਲੇ ਵੀ, ਕਿਉਂਕਿ ਹੁਣ ਸਰਦੀ ਕਰਕੇ ਅਤੇ ਸਿੱਲੇ ਜਿਹੇ ਹੋਏ ਪਏ ਆ, ਅਤੇ ਸੁੱਕ ਜਾਣਗੇ ਅਤੇ ਫਿਰ ਆਪਾਂ ਇਹਨਾਂ ਨੂੰ ਭੁੰਨ ਕੇ ਅਤੇ ਪੀਸ ਲਾਂਗੇ, ਫਿਰ ਦੱਸਾਂਗੇ ਅਚਾਰ ਪਾਉਣਾ। ਕਿ ਰੈਸਟ ਕਰਨ ਲੱਗੀ ਸੀ, ਹੁਣ ਮੈਂ ਕਿਹਾ ਚਲੋ ਮੈਂ ਅਚਾਰ ਪਾ ਲਵਾਂ। ਅਤੇ ਮਿਰਚਾਂ ਵੈਸੇ ਤਾਂ ਤਕਰੀਬਨ ਆਪਣੀਆਂ ਸੁੱਕ ਗਈਆਂ, ਫਿਰ ਵੀ ਇੱਕ ਵਾਰੀ ਆਪਾਂ ਨਾ ਪੋਣੇ ਨਾਲ ਜਾਂ ਕਰਤੇ ਨਾਲ ਜਮਾਂ ਸਾਫ਼ ਕਰਕੇ ਇਹਨਾਂ ਨੂੰ ਸਾਫ਼ ਕਰ ਲਾਂਗੇ ਉੱਪਰੋਂ, ਅਤੇ ਮਾੜੀ ਮੋਟੀ ਵੀ ਜਿਹੜੀ ਨਮੀ ਹੋਈ ਉਹ ਸੁੱਕ ਜੂਗੀ। ਅਤੇ ਹੁਣ ਇੱਧਰ ਮੈਂ ਤੇਲ ਧਰਤਾ ਕਲਕਣਾ, ਅਤੇ ਸਰ੍ਹੋਂ ਦਾ ਤੇਲ ਆ, ਅਤੇ ਜ਼ਿਆਦਾ ਤਾਂ ਅਚਾਰ ਸਰ੍ਹੋਂ ਦੇ ਤੇਲ 'ਚ ਹੀ ਵਧੀਆ ਬਣਦਾ ਵਾ ਅਤੇ ਛੇ ਖਰਾਬ ਵੀ ਨਹੀਂ ਹੁੰਦਾ ਵਾ। ਅਤੇ ਮੈਂ ਸਰ੍ਹੋਂ ਦਾ ਤੇਲ ਧਰਿਆ ਵਾ, ਅਤੇ ਇੱਧਰ ਮੈਂ ਧਰਤਾ ਫਰਾਈ ਪੈਨ, ਅਤੇ ਇਹਦੇ ਵਿੱਚ ਹੁਣ ਮੈਂ ਪਾ ਦਿੰਦੀ ਹਾਂ ਮਸਾਲੇ। ਇਹਨੂੰ ਆਪਾਂ ਜਿਹੜੇ ਮਸਾਲੇ ਆ ਇਹਨਾਂ ਨੂੰ ਆਪਾਂ ਮਾੜਾ ਸੇਕ ਲਵਾ ਕੇ ਫਿਰ ਆਪਾਂ ਇਹਨਾਂ ਨੂੰ ਰਗੜਦੇ ਹਾਂ। ਅਤੇ ਰਾਈ ਆ, ਕਲੌਂਜੀ ਆ, ਅਤੇ ਉਹ ਆਪਾਂ ਉੱਪਰ ਦੀ ਪਾਵਾਂਗੇ, ਅਤੇ ਇਹਨਾਂ ਨੂੰ ਸੇਕ ਲਵਾ ਕੇ ਉਦੋਂ ਨੂੰ ਆਪਣਾ ਤੇਲ ਵੀ ਠਰ ਜੂਗਾ। ਚਲੋ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਭੁੰਨ ਕੇ ਮਾੜਾ ਜਿਹਾ ਸੇਕ ਲਵਾ ਕੇ ਫਿਰ ਇਹਨਾਂ ਨੂੰ ਆਪਾਂ ਰਗੜਦੇ ਹਾਂ ਮਿਕਸੀ ਰਾਹੀਂ। ਹਾਂਜੀ, ਇੱਥੇ ਆਪਣੀ ਨਾ ਸੌਂਫ ਰਹਿ ਗਈ ਸੀਗੀ ਅਤੇ ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀ ਸੌਂਫ ਦਾ। ਅਤੇ ਹੁਣ ਆਪਾਂ ਇਹਦੇ ਵਿੱਚ ਸੌਂਫ ਪਾਉਂਦੇ ਹਾਂ, ਕਿਉਂਕਿ ਸੌਂਫ ਨਾਲ ਨਾ ਜਿਹੜਾ ਅਚਾਰ ਬਹੁਤ ਵਧੀਆ ਬਣਦਾ, ਫਲੇਵਰ ਬਹੁਤ ਵਧੀਆ ਹੁੰਦਾ।
ਦੇਖੋ, ਸੌਂਫ ਪਾਤੀ ਵਿੱਚ ਥੋੜ੍ਹੀ ਜਿਹੀ। ਆਪਾਂ ਇਹ ਨਾਲ ਹੀ ਸੇਕ ਲੱਗ ਜੂ ਇਹਨੂੰ, ਫਿਰ ਆਪਾਂ ਇਕੱਠਾ ਹੀ ਸਾਰਾ ਕੁਝ ਮਿਕਸ ਕਰਦੇ ਹਾਂ। ਹਾਂਜੀ, ਆਪਣੇ ਮਸਾਲੇ ਭੁੱਜ ਗਏ ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਠਾਰਨ ਲਈ ਰੱਖ ਦਿੰਦੇ ਹਾਂ। ਤੇ ਇੱਧਰ ਆਪਣਾ ਤੇਲ ਵੀ ਕਲਕ ਗਿਆ ਤੇ ਇਹਨੂੰ ਵੀ ਆਪਾਂ ਠਾਰਨ ਲਈ ਰੱਖ ਦਿੰਦੇ ਹਾਂ, ਫਿਰ ਆਪਾਂ ਇਹਨੂੰ ਮਿਕਸ ਕਰਦੇ ਹਾਂ। ਹਾਂਜੀ, ਇਹ ਮੈਂ ਮਸਾਲਾ ਪੀਸ ਲਿਆ ਤੇ ਆਹ ਮੈਂ ਮਿਕਸੀ ਇਹ ਮਸਾਲੇ ਪੀਸਣ ਵਾਸਤੇ ਰੱਖੀ ਹੈ ਛੋਟੀ ਜਿਹੀ, ਇਲਾਇਚੀਆਂ ਲੂਚੀਆਂ, ਜਿਵੇਂ ਚਾਹ ਵਾਲਾ, ਸਬਜ਼ੀ ਵਾਲਾ ਜਾਂ ਅਚਾਰ ਵਾਲਾ ਮਸਾਲਾ ਤੇ ਪੀਸਣ ਵਾਸਤੇ ਰੱਖੀ ਆ। ਹੁਣ ਇਹਦੇ ਨਾਲ ਮੈਂ ਮਸਾਲਾ ਪੀਸ ਲਿਆ। ਮੈਂ ਜ਼ਿਆਦਾ ਨਹੀਂ ਮਹੀਨ ਕੀਤਾ, ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖ ਲਿਆ, ਵਧੀਆ ਲੱਗਦਾ ਅਚਾਰ 'ਚ। ਹਾਂਜੀ, ਹੁਣ ਮੈਂ ਮਸਾਲਾ ਇਹਦੇ ਵਿੱਚ ਕੱਢ ਲਿਆ ਚੀਨੀ ਦੇ ਬਰਤਨ 'ਚ ਤੇ ਹੁਣ ਇਹਦੇ ਵਿੱਚ ਮੈਂ ਨਮਕ, ਕਾਲੀ ਮਿਰਚ, ਰਾਈ, ਕਲੌਂਜੀ ਤੇ ਤੇਲ, ਹਲਦੀ ਤੇ ਸਾਰਾ ਕੁਛ ਪਾ ਕੇ ਇਹਨੂੰ ਮੈਂ ਮਿਕਸ ਕਰ ਲੈਂਦੀ ਤੇ ਫਿਰ ਮਿਰਚਾਂ 'ਚ ਆਪਾਂ ਪਾੜ ਪਾ ਕੇ ਫਿਰ ਉਹਦੇ ਵਿੱਚ ਇਹਨੂੰ ਭਰਾਂਗੇ। ਹੁਣ ਆਪਾਂ ਸਾਰਾ ਕੁਛ ਇਹਦੇ ਵਿੱਚ ਪਾਤਾ, ਰਾਈ, ਕਲੌਂਜੀ, ਹਲਦੀ, ਕਾਲੀ ਮਿਰਚ, ਨਮਕ, ਤੇ ਹੁਣ ਆਪਾਂ ਇਹਨੂੰ ਵਿੱਚ ਤੇਲ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਮਿਕਸ ਕਰਾਂਗੇ। ਤੇ ਮੈਂ ਚਮਚਾ ਇਹਦੇ ਵਿੱਚ ਛੋਟਾ ਹੀ ਰੱਖਿਆ ਤਾਂ ਕਿ ਜਦੋਂ ਆਪਾਂ ਮਿਰਚਾਂ 'ਚ ਭਰਨ ਲੱਗਾਂਗੇ ਨਾ ਤੇ ਉਹਦੇ ਨਾਲ ਸੌਖਾ ਹੋ ਜੂ। ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੀ। ਹੁਣ ਆਪਾਂ ਇਹ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹਦੇ ਵਿੱਚ ਤੇਲ ਪਾ ਕੇ ਜਿਹੜਾ ਬਾਕੀ ਤੇਲ ਬਚ ਗਿਆ ਆਪਣੇ ਕੋਲੇ, ਉਹ ਆਪਾਂ ਉੱਪਰ ਦੀ ਪਾ ਦਾਂਗੇ। ਤੇ ਆਹ ਮੈਂ ਕੱਚ ਦਾ ਵਰਤਮਾਨ ਲਿਆ ਵਾ ਤੇ ਇਹਦੇ 'ਚ ਅਚਾਰ ਪਾਵਾਂਗੇ, ਕੱਚ ਦੇ 'ਚ ਖਰਾਬ ਨਹੀਂ ਹੁੰਦਾ ਗਾ। ਤੇ ਨਹੀਂ ਪਲਾਸਟਿਕ ਦੇ 'ਚ ਜਾਂ ਆਪਾਂ ਹੋਰ ਕਾਸੇ 'ਚ ਪਾਉਂਦੇ ਹਾਂ ਅਚਾਰ, ਰਬੜ ਦੇ 'ਚ ਜਿਹੜੇ ਡੱਬੇ ਹੁੰਦੇ ਆ ਤੇ ਉਹ ਖਰਾਬ ਜਿਹਾ ਹੋ ਜਾਂਦਾ, ਕੱਚ ਦੇ 'ਚ ਅਚਾਰ ਖਰਾਬ ਨਹੀਂ ਹੁੰਦਾ ਗਾ। ਤੇ ਹੁਣ ਬਸ ਮੈਂ ਇਹਨੂੰ ਮਿਰਚਾਂ ਕੱਟ ਕੇ ਭਰ ਕੇ ਇਹਦੇ ਵਿੱਚ ਭਰ ਭਰ ਕੇ ਨਾਲ ਦੀ ਨਾਲ ਸਿੱਟੀ ਜਾਊਂਗੀ। ਮੈਂ ਕਰਦ ਲੱਭੀ ਜਾਂਦੀ ਕਰਦਾ ਪਈ। ਹਾਂਜੀ, ਅਚਾਰ ਆਪਾਂ ਪਾਤਾ ਵਰਤਮਾਨ 'ਚ ਤੇ ਹੁਣ ਆਪਾਂ ਇਹਦੇ ਵਿੱਚ ਜੇ ਤੁਹਾਡੇ ਕੋਲ ਸਿਰਕਾ ਸਿਰਕਾ ਪਾ ਦਿਓ, ਨਹੀਂ ਨਿੰਬੂ ਨਿਚੋੜ ਦਿਓ, ਵੈਸੇ ਨਿੰਬੂ ਠੀਕ ਰਹਿੰਦਾ ਵਾ ਤੇ ਸਿਰਕਾ ਵੀ ਵੈਸੇ ਠੀਕ ਰਹਿੰਦਾ। ਤੇ ਮੈਂ ਤਾਂ ਜ਼ਿਆਦਾ ਅਚਾਰ ਦੇ ਵਿੱਚ ਨਿੰਬੂ ਹੀ ਪਾਉਂਦੀ ਹੁੰਦੀ ਹਾਂ ਤੇ ਨਾਲੇ ਉਹਦੇ ਨਾਲ ਖੱਟ ਮਿੱਠਾ ਜਿਹਾ ਹੋ ਜਾਂਦਾ ਵਾ। ਤੇ ਹੁਣ ਮੇਰੇ ਕੋਲ ਨਿੰਬੂ ਹੈ ਨਹੀਂ ਗਾ ਤੇ ਕਿਉਂਕਿ ਘਰੇ ਤਾਂ ਹੁਣ ਸਰਦੀ ਕਰਕੇ ਲੋੜ ਨਹੀਂ ਪੈਂਦੀ ਨਿੰਬੂ ਦੀ ਇੰਨੀ, ਤੇ ਰੈਸਟੋਰੈਂਟ 'ਤੇ ਹੁੰਦਾ। ਅੱਜ ਮੈਨੂੰ ਯਾਦ ਭੁੱਲ ਗਿਆ, ਹੁਣ ਸ਼ਾਮ ਨੂੰ ਮੈਂ ਲੈ ਕੇ ਆਉਂਗੀ ਤੇ ਸੁਬਾਹ ਨਾਲ ਤਾਂ ਇਹਨੂੰ ਧੁੱਪ ਲਵਾ ਲੂੰਗੀ ਤੇ ਨਾਲ ਇਹਦੇ ਵਿੱਚ ਮੈਂ ਨਿੰਬੂ ਨਿਚੋੜ ਦੂੰਗੀ। ਤੇ ਫਿਰ ਇੱਕ ਅੱਧੀ ਧੁੱਪ ਲਵਾ ਕੇ ਤੇ ਫਿਰ ਇਹਨੂੰ ਹਿਲਾਉਣਾ ਰੋਜ਼ ਆ, ਹਿਲਾਈ ਜਾਣਾ ਵਾ ਇਹਨੂੰ। ਜਦੋਂ ਵੀ ਆਪਾਂ ਸੁਬਾਹ ਉੱਠਣਾ ਨਾ ਸਭ ਤੋਂ ਪਹਿਲਾਂ ਤੇ ਇਹਨੂੰ ਅਚਾਰ ਨੂੰ ਹਿਲਾ ਕੇ ਹਿਲਾ ਦੇਣਾ ਵਰਤਮਾਨ ਨੂੰ, ਤੇ ਫਿਰ ਇਹ ਖਰਾਬ ਨਹੀਂ ਹੁੰਦਾ, ਨਾ ਮਿਰਚਾਂ ਵਹਿੰਦੀਆਂ, ਫਿਰ ਜਿੰਨਾ ਟਾਈਮ ਮਰਜ਼ੀ ਰੱਖ ਲਿਓ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਮਿਲਾਂਗੇ ਅਗਲੀ ਵੀਡੀਓ 'ਚ। Bye bye.